ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ ਕੋਹੀਨੂਰ ਪ੍ਰੋਡਕਸ਼ਨ। ਤੇ ਬਾਕੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ ਤੇ ਸਪੋਰਟ ਕਰੋ ਜੀ। ਤੇ ਜੋ ਵੀ ਮੇਰੀਆਂ ਪੁਰਾਣੀਆਂ ਵੀਡੀਓ ਪਾਈਆਂ ਹੋਈਆਂ, ਉਹ ਵੀ ਤੁਸੀਂ ਸਾਰੀਆਂ ਜ਼ਰੂਰ ਦੇਖੋ। ਤੇ ਅੱਜ ਆਪਾਂ ਆਏ ਹੋਏ ਹਾਂ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ। ਤੇ ਆਪਾਂ ਰੇਲਵੇ ਸਟੇਸ਼ਨ ਤੇ ਤਕਰੀਬਨ 10-11 ਵਜੇ ਪਹੁੰਚ ਗਏ ਸੀਗੇ। ਦੇਰ ਰਾਤ ਆਪਾਂ ਤਾਂ ਆਏ ਸੀਗੇ ਕਿਉਂਕਿ ਆਪਾਂ ਨੇ ਸਵੇਰੇ ਸਾਝਰੇ ਪਾਲਕੀ ਸਾਹਿਬ ਦੇ ਵਿੱਚ ਹਾਜ਼ਰੀ ਭਰਨੀ ਸੀ। ਤੇ ਉੱਥੋਂ ਆਪਾਂ ਫਿਰ ਬੱਸ ਲਈ, ਕਿਉਂਕਿ ਤੁਹਾਨੂੰ ਪਤਾ ਇੱਥੇ ਫ੍ਰੀ ਬੱਸ ਸਰਵਿਸ ਹੈ, ਜੋ ਕਿ 5-10 ਮਿੰਟ ਬਾਅਦ ਨਿਰੰਤਰ ਆਉਂਦੀਆਂ ਰਹਿੰਦੀਆਂ ਨੇ ਬੱਸਾਂ ਤੇ ਚੱਲਦੀਆਂ ਰਹਿੰਦੀਆਂ, 24 ਘੰਟੇ ਸੇਵਾ ਚੱਲਦੀ ਰਹਿੰਦੀ ਹੈ। ਤੇ ਬੱਸ ਵਿੱਚ ਬੈਠ ਕੇ ਅਸੀਂ ਸ਼੍ਰੀ ਦਰਬਾਰ ਸਾਹਿਬ ਪਹੁੰਚ ਗਏ। ਤੇ ਦਰਬਾਰ ਸਾਹਿਬ ਪਹੁੰਚਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਜੋ ਕਿ ਬਹੁਤ ਵਧੀਆ ਕੰਪਲੈਕਸ ਜੋ ਬਣਾਇਆ ਹੋਇਆ ਹੈ, ਤੁਸੀਂ ਵੀ ਦੇਖ ਰਹੇ ਹੋ। ਤੇ ਇੱਥੇ ਜੋ ਵੀ ਸ਼ਾਪਸ ਵਗੈਰਾ ਨੇ, ਉਹ 24 ਘੰਟੇ ਤਕਰੀਬਨ ਦੇਰ ਰਾਤ ਤੱਕ ਖੁੱਲ੍ਹੀਆਂ ਰਹਿੰਦੀਆਂ ਨੇ। ਤੇ ਸਾਹਮਣੇ ਹੀ ਜਲਿਆਂਵਾਲਾ ਬਾਗ ਹੈ ਤੇ ਇਹਦੇ ਰਾਈਟ ਹੱਥ ਹੀ ਦਰਬਾਰ ਸਾਹਿਬ ਜਾਣ ਵਾਸਤੇ ਰਸਤਾ ਬਣਿਆ ਹੋਇਆ ਹੈ। ਤੇ ਸੰਗਤਾਂ ਬਹੁਤ ਹੁੰਦੀਆਂ ਨੇ, ਤੁਸੀਂ ਦੇਖ ਹੀ ਰਹੇ ਹੋ। ਰਾਤ ਤੱਕ ਵੀ ਸੰਗਤਾਂ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਉਂਦੀਆਂ ਰਹਿੰਦੀਆਂ ਨੇ। ਤੇ ਆਪਾਂ ਵੀ ਇੱਥੇ ਪਹੁੰਚ ਗਏ ਸੀ। ਉਸ ਤੋਂ ਬਾਅਦ ਅਸੀਂ ਇੱਕ ਫਿਰ ਰੂਮ ਲਿਆ। ਰੂਮ ਤੁਹਾਨੂੰ ਪਤਾ ਹੀ ਹੈ, ਇੱਥੇ ਸਰਾਵਾਂ ਬਹੁਤ ਬਣੀਆਂ ਹੋਈਆਂ ਨੇ, ਸਾਰਾਗੜ੍ਹੀ ਸਰਾਵਾਂ ਨੇ, ਹੋਰ ਸਰਾਵਾਂ ਸਾਰੀਆਂ ਨੇ। ਤੇ ਰੂਮ ਵਗੈਰਾ ਇੱਥੇ ਅਵੇਲੇਬਲ ਹੁੰਦੇ ਨੇ, ਔਨਲਾਈਨ ਵੀ ਹੁੰਦੇ ਨੇ ਤੇ ਆਫਲਾਈਨ ਵੀ ਹੁੰਦੇ ਨੇ, ਤੇ ਤੁਸੀਂ ਲੈ ਸਕਦੇ ਹੋ। ਤੇ ਇਹ ਸ਼੍ਰੀ ਤੁਸੀਂ ਦੇਖ ਰਹੇ ਹੋ ਸ਼ਨੀ ਦੇਵ ਜੀ ਦਾ ਮੰਦਿਰ ਹੈ ਇੱਥੇ, ਜਿਹੜਾ ਕਿ ਬਹੁਤ ਪੁਰਾਣਾ ਹੈ, 400-500 ਸਾਲ ਪੁਰਾਣਾ ਦੱਸਿਆ ਜਾਂਦਾ ਹੈ ਮੰਦਿਰ, ਜੋ ਕਿ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਹੈ ਕੰਪਲੈਕਸ ਦੇ। ਤੇ ਆਪਾਂ ਦਰਸ਼ਨੀ ਡਿਉਢੀ ਤੇ ਪਹੁੰਚ ਗਏ ਹਾਂ ਤੇ ਤੁਸੀਂ ਦੇਖ ਰਹੇ ਹੋ ਦਰਸ਼ਨੀ ਡਿਉਢੀ ਤੇ ਬਹੁਤ ਸੋਹਣਾ ਦ੍ਰਿਸ਼ ਇੱਥੇ ਤੁਸੀਂ ਦੇਖ ਰਹੇ ਹੋ ਤੇ ਸਕੂਨ ਮਿਲਦਾ ਇਸ ਜਗ੍ਹਾ ਤੇ ਆ ਕੇ। ਗੁਰੂ ਰਾਮਦਾਸ ਜੀ ਦਾ ਇਹ ਨਗਰ ਵਸਾਇਆ ਹੋਇਆ ਅੰਮ੍ਰਿਤਸਰ, ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਦਰਸ਼ਨੀ ਡਿਉਢੀ ਦੇ। ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਸਵੇਰ ਨੂੰ ਜੋ ਆਪਾਂ ਪਾਲਕੀ ਸਾਹਿਬ ਦੇ ਨਾਲ ਦਰਸ਼ਨ ਕੀਤੇ, ਉਹ ਵੀ ਤੁਹਾਨੂੰ ਪ੍ਰੋਪਰ ਕਰਾਵਾਂਗੇ। ਤੇ ਤੁਸੀਂ ਦੇਖ ਰਹੇ ਹੋ ਅਲੌਕਿਕ ਨਜ਼ਾਰਾ ਇੱਥੇ ਦਾ, ਦਰਬਾਰ ਸਾਹਿਬ ਦਾ, ਗੋਲਡਨ ਟੈਂਪਲ ਦਾ, ਜਿਸ ਨੂੰ ਹਰਮੰਦਰ ਸਾਹਿਬ ਕਿਹਾ ਜਾਂਦਾ ਹੈ। ਤੇ ਸਾਹਮਣੇ ਦੋ ਬੁੰਗੇ ਜੋ ਕਿ ਜੱਸਾ ਸਿੰਘ ਰਾਮਗੜ੍ਹੀਆ ਮਿਸਲ ਦੇ ਬਣਾਏ ਹੋਏ ਨੇ, ਉਹ ਨੇ। ਇਹ ਵੀ ਆਪਾਂ ਤੁਹਾਨੂੰ ਇੱਕ ਵੀਡੀਓ ਪਾਈ ਹੋਈ ਹੈ, ਪਾਵਾਂਗੇ ਆਪਾਂ, ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਹ ਬੁੰਗੇ ਬਾਰੇ ਵੀ ਆਪਾਂ ਪ੍ਰੋਪਰ ਦੱਸਾਂਗੇ ਸਾਰਾ ਕੁਛ। ਤੇ ਉਹਦੇ ਬਾਅਦ ਸਾਹਮਣੇ ਅਕਾਲ ਤਖਤ ਸਾਹਿਬ, ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਣਾਇਆ ਸੀ। ਤੇ ਸਾਹਮਣੇ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ, ਜੋ ਕਿ ਤੁਸੀਂ ਦੇਖ ਰਹੇ ਹੋ। ਤੇ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਕੁੱਲ ਚਾਰ ਬੇਰੀਆਂ ਨੇ।
ਤੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ, ਬਾਬਾ ਬੁੱਢਾ ਜੀ ਦੀ ਬੇਰੀ ਹੈ ਤੇ ਦੁੱਖ ਭੰਜਨੀ ਬੇਰੀ ਹੈ ਤੇ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ ਦੀ ਬੇਰੀ ਹੈ, ਤੇ ਜੋ ਕਿ ਤੁਹਾਨੂੰ ਆਪ ਸਭ ਨੂੰ ਪਤਾ ਹੀ ਹੈ। ਬਾਕੀ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਰਹਾਂਗੇ। ਤੇ ਸ਼ਾਮ ਦੇ ਰਾਤ ਦੇ ਟਾਈਮ ਵਿੱਚ ਵੀ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ। 24 ਘੰਟੇ ਸੇਵਾਦਾਰ ਇੱਥੇ ਰਹਿੰਦੇ ਨੇ ਜੋ ਕਿ ਸੇਵਾ ਕਰਦੇ ਨੇ। ਸਵੇਰ ਦਾ ਸਮਾਂ ਹੋ ਗਿਆ ਸੀ, ਤਕਰੀਬਨ 1 ਤੋਂ 2 ਵੱਜ ਗਏ ਦੀ ਆ। ਤੁਸੀਂ ਦੇਖ ਰਹੇ ਹੋ ਗਾਗਰ ਲੈ ਕੇ ਜਾਂਦੇ ਨੇ ਇੱਥੇ ਤੋਂ, ਕੁੰਡ 'ਚੋਂ ਭਰ ਕੇ। ਇੱਥੇ ਫਿਰ ਅਸੀਂ ਨੇ ਸ਼੍ਰੀ ਰਾਮਦਾਸ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਅਸੀਂ ਆਪਣੇ ਲਾਈਨ ਵਿੱਚ ਜਾ ਕੇ ਉੱਥੇ ਲੱਗ ਗਏ, ਕਿਉਂਕਿ 4 ਵਜੇ ਪਾਲਕੀ ਸਾਹਿਬ ਦਰਬਾਰ ਸਾਹਿਬ ਤੱਕ ਜਾਂਦੇ ਨੇ ਤੇ ਆਪਾਂ ਨੇ ਉੱਥੇ ਦਰਸ਼ਨ ਕਰਨੇ ਸੀ। ਤੇ 2:45 ਤੇ ਦਰਬਾਰ ਸਾਹਿਬ ਦਾ ਗੇਟ ਖੁੱਲ੍ਹ ਜਾਂਦਾ ਹੈ। ਉਹਦੇ ਬਾਅਦ ਅਸੀਂ ਇਸ਼ਨਾਨ ਕਰਕੇ ਉੱਥੇ ਪਹੁੰਚ ਗਏ ਤੇ ਤੁਸੀਂ ਵੀ ਮੇਰੇ ਨਾਲ ਦਰਸ਼ਨ ਕਰੋ ਜੀ।
ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਜਿੰਨੇ ਵੀ ਹੋਰ ਗੁਰਦੁਆਰਾ ਸਾਹਿਬ ਉੱਥੇ ਦਰਸ਼ਨ ਕਰੇ ਤੇ ਅਸੀਂ ਫਿਰ ਆ ਗਏ ਸੀ ਸੰਤੋਖਸਰ ਸਰੋਵਰ ਵਿੱਚ ਤੇ ਸਰੋਵਰ ਦੇ ਦਰਸ਼ਨ ਕਰੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੇ। ਤੇ ਤੁਸੀਂ ਵੀ ਦੇਖ ਰਹੇ ਹੋ, ਦਰਸ਼ਨ ਕਰੋ ਜੀ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਜਿੰਨੇ ਵੀ ਗੁਰਦੁਆਰਾ ਸਾਹਿਬ ਘੁੰਮੇ ਆ, ਗਏ ਆਪਾਂ, ਦਰਸ਼ਨ ਕਰੇ, ਤੁਹਾਨੂੰ ਵੀ ਨਾਲ ਦੀ ਨਾਲ ਉੱਥੇ ਆਪਾਂ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਾਵਾਂਗੇ। ਫਿਰ ਆਪਾਂ ਦਿਨ ਚੜ੍ਹ ਗਿਆ ਸੀਗਾ, ਉਸ ਤੋਂ ਬਾਅਦ ਆਪਾਂ ਗਏ ਰਾਮਗੜ੍ਹੀਆ ਬੁੰਗਾ, ਜੋ ਕਿ ਬੁੰਗਾ ਰਾਮਗੜ੍ਹੀਆ ਕਿਹਾ ਜਾਂਦਾ, ਜੋ ਕਿ ਰਾਮਦਾਸ ਲੰਗਰ ਹਾਲ ਦੇ ਬਿਲਕੁਲ ਹੀ ਨਾਲ ਨੂੰ ਰਸਤਾ ਜਾਂਦਾ ਹੈ। ਉੱਥੇ ਆਪਾਂ ਗਏ ਤੇ ਆਪਾਂ ਤੁਹਾਨੂੰ ਇੱਥੇ ਦੱਸਾਂਗੇ ਵੀ ਇਹ ਬੁੰਗੇ ਅੰਦਰ ਕਿੱਦਾਂ ਨੇ। ਤੇ ਇਹ ਸਾਰੇ ਬੁੰਗੇ ਲਾਲ ਕਲਰ ਦੇ ਇਸ ਤਰ੍ਹਾਂ ਨੇ, ਕਿਉਂਕਿ ਇਹ ਸਾਰੇ ਹੀ ਜਿੰਨੇ ਵੀ ਇੱਥੇ ਪਿੱਲਰ ਲੱਗੇ ਹੋਏ ਨੇ, ਸਾਰੇ ਹੀ ਦਿੱਲੀ ਵਿੱਚੋਂ ਪੱਟ ਕੇ ਲਿਆਂਦੇ ਗਏ ਸੀ। ਜੋ ਵੀ ਅੰਦਰ ਹੈ ਪਿੱਲਰ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਜਿਹੜੀ ਸਿੱਲ ਪਈ ਹੈ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਇੱਕ ਪੁਰਾਤਨ ਖੂਹੀ ਹੈ, ਤੁਸੀਂ ਦੇਖ ਰਹੇ ਹੋ ਸਾਹਮਣੇ, ਜੋ ਕਿ ਮੇਨ ਐਂਟਰੀ ਪਰ ਹੀ ਖੂਹੀ ਬਣੀ ਹੋਈ ਹੈ। ਇਹ ਵੀ ਬਹੁਤ ਪੁਰਾਤਨ ਖੂਹੀ ਹੈ। ਤੇ ਤੁਸੀਂ ਦੇਖ ਰਹੇ ਹੋ ਅੰਦਰ ਇੱਥੇ ਦੀ ਆਰਕੀਟੈਕਟ ਜੋ ਵੀ ਜਿੰਨਾ ਵੀ ਹੋਇਆ ਹੋਇਆ ਟੈਕ, ਬਹੁਤ ਹੀ ਪੁਰਾਣਾ ਇਹ ਬੁੰਗੇ ਨੇ।
ਇੱਥੇ ਆਪਣੇ 12 ਬੁੰਗੇ ਹੁੰਦੇ ਸੀ, ਜੋ ਕਿ 1984 ਵਿੱਚ ਕਈ ਢਹਿ ਢੇਰੀ ਹੋ ਗਏ ਸੀ। ਤੇ ਆਪਾਂ ਉਹਦੀ ਵੀ ਇੱਕ 1984 ਦੀ ਇੱਕ ਵੀਡੀਓ ਬਣਾਈ ਹੋਈ ਹੈ, ਜਿੱਥੇ ਕਿ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ 'ਤੇ ਛੇ ਵਾਰ ਹਮਲੇ ਹੋਏ ਸਨ। ਉਹਦੀ ਇੱਕ ਪ੍ਰੋਪਰ ਆਪਣੇ ਵੀਡੀਓ ਬਣਾਈ ਹੋਈ ਹੈ, ਜੋ ਕਿ ਆਪਾਂ ਇੱਕ ਅਲੱਗ ਤੋਂ ਇੱਕ ਵੀਡੀਓ ਪਾਵਾਂਗੇ। ਤੇ ਆਪਾਂ ਤੁਹਾਨੂੰ ਉਹਦੇ ਪੂਰੀ ਜਿਵੇਂ ਜਿਵੇਂ ਜਿਹੜੇ ਜਿਹੜੇ ਟਾਈਮ 'ਤੇ ਹਮਲੇ ਹੋਏ ਨੇ, ਕਿੰਨੇ ਸੰਨ 'ਚ ਹੋਏ ਨੇ ਤੇ ਕਿਹਨਾਂ ਕਿਹਨਾਂ ਨੇ ਉਹਨਾਂ ਹਮਲਿਆਂ ਦੇ ਬਦਲੇ ਲਏ ਨੇ, ਇਹ ਵੀ ਆਪਾਂ ਤੁਹਾਨੂੰ ਉੱਥੇ ਪ੍ਰੋਪਰ ਉਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਆਹ ਦੇਖ ਰਹੇ ਹੋ ਜੱਸਾ ਸਿੰਘ ਰਾਮਗੜ੍ਹੀਆ ਦਾ ਜੋ ਕਿ ਬਣਾਏ ਹੋਏ ਬੁੰਗੇ ਨੇ। ਤੇ ਜੱਸਾ ਸਿੰਘ ਰਾਮਗੜ੍ਹੀਆ ਹੀ ਜੋ ਇੱਥੇ ਸਿੱਲ ਲੱਗੀ ਹੋਈ ਹੈ, ਉਸ ਨੂੰ ਪੱਟ ਕੇ ਲੈ ਕੇ ਆਏ ਸੀ ਦਿੱਲੀ ਤੋਂ। ਤੇ ਜਿਹੜੇ ਤੁਸੀਂ ਇੱਥੇ ਦੇਖ ਰਹੇ ਹੋ ਪਿੱਲਰ ਲੱਗੇ ਹੋਏ, ਇਹ ਵੀ ਸਾਰੇ ਦਿੱਲੀ ਤੋਂ ਹੀ ਪੱਟ ਕੇ ਲੈ ਕੇ ਆਏ ਸੀ ਉਹ। ਤੇ ਇਹ ਸਾਹਮਣੇ ਹੀ ਦਰਬਾਰ ਸਾਹਿਬ ਦੇ ਬਿਲਕੁਲ ਇੱਥੇ ਸਿੱਲ ਪਈ ਹੈ ਇਹ। ਤੇ ਇਸੇ ਸਿੱਲ ਉੱਤੇ ਬਹਿ ਕੇ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਸੀ। ਤੇ ਬਹੁਤ ਹੀ ਪੁਰਾਤਨ ਉਸ ਸਮੇਂ ਦੇ ਗੇਟ, ਇਹ ਤੁਸੀਂ ਦੇਖ ਰਹੇ ਹੋ ਸਰਹੱਦੀ ਇੱਟ ਲੱਗੀ ਹੋਈ ਹੈ। ਤੇ ਇੱਥੇ ਬੁੰਗੇ ਦੀ ਮੁਰੰਮਤ ਵੀ ਚੱਲਦੀ ਰਹਿੰਦੀ ਹੈ ਨਿਰੰਤਰ। ਤੇ ਇਹਦੇ ਥੱਲੇ ਇੱਕ ਸੁਰੰਗਾਂ ਵੀ ਬਣੀਆਂ ਹੋਈਆਂ ਨੇ, ਪ੍ਰੋਪਰ ਥੱਲੇ ਅੰਦਰ ਬਣੀਆਂ ਹੋਈਆਂ ਨੇ, ਬਟ ਉਹ ਹੁਣ ਇਸ ਟਾਈਮ ਲਈ ਬੰਦ ਕਰੀਆਂ ਹੋਈਆਂ ਨੇ, ਉਹ ਕੁਛ ਟਾਈਮ ਲਈ ਖੋਲ੍ਹਦੇ ਨੇ। ਤੇ ਆਹ ਉਹ ਸਿੱਲ ਹੈ ਤੇ ਤੁਸੀਂ ਦੇਖ ਰਹੇ ਹੋ ਜੋ ਕਿ ਰਾਮਗੜ੍ਹੀਏ ਬੁੰਗੇ ਵਿੱਚ ਪਈ ਹੈ ਇਹ। ਉਹਦੇ ਬਾਅਦ ਆਪਾਂ ਜਿੱਦਾਂ ਜਿੱਦਾਂ ਅੱਗੇ ਅੱਗੇ ਜਾਵਾਂਗੇ, ਤੁਹਾਨੂੰ ਸਭ ਕੁਝ ਦੱਸਾਂਗੇ। ਰਾਮਗੜ੍ਹੀਆ ਬੁੰਗਾ ਦੇਖਣ ਤੋਂ ਬਾਅਦ ਆਪਾਂ ਪਹੁੰਚ ਗਏ ਗੁਰਦੁਆਰਾ ਵਿਵੇਕਸਰ, ਜੋ ਕਿ ਪਾਤਸ਼ਾਹੀ ਛੇਵੀਂ ਜੀ ਦਾ ਹੈ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਿਕਾਰ ਖੇਡ ਕੇ ਆਉਂਦੇ ਸਨ ਤਾਂ ਇਸੇ ਸਥਾਨ 'ਤੇ ਆ ਕੇ ਆਰਾਮ ਕਰਦੇ ਸਨ। ਤੇ ਇਸੇ ਸਥਾਨ 'ਤੇ ਬਾਬਾ ਬੁੱਢਾ ਜੀ ਨਾਲ ਬਹੁਤ ਜ਼ਿਆਦਾ ਗੱਲਾਂ ਕਰਦੇ ਸਨ, ਸਿਆਸਤ ਦੀਆਂ ਗੱਲਾਂ ਕਰਦੇ ਸਨ। ਤਕਰੀਬਨ ਜ਼ਿਆਦਾਤਰ ਮਹਾਰਾਜ ਇੱਥੇ ਹੀ ਆ ਕੇ ਆਪਣਾ ਟਾਈਮ ਬਤੀਤ ਕਰਦੇ ਸਨ। ਤੇ ਆਪਾਂ ਵੀ ਇੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ, ਜੋ ਕਿ ਵਿਵੇਕਸਰ ਗੁਰਦੁਆਰਾ ਹੈ।
ਤੇ ਇੱਥੇ ਸਰੋਵਰ ਦੀ ਖੁਦਾਈ ਬਾਬਾ ਬੁੱਢਾ ਜੀ ਨੇ ਹੀ ਕਰਵਾਈ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਗੁਰਦੁਆਰੇ ਦਾ ਸਥਾਨ ਦਾ ਨਾਮ ਵਿਵੇਕਸਰ ਰੱਖਿਆ ਸੀ, ਕਿਉਂਕਿ ਇਹ ਇੱਕ ਬਹੁਤ ਹੀ ਸ਼ਾਂਤਮਈ ਜਗ੍ਹਾ ਹੁੰਦੀ ਸੀ ਤੇ ਇੱਥੇ ਜੰਗਲ ਏਰੀਆ ਹੁੰਦਾ ਸੀ। ਤੇ ਬਾਅਦ ਇੱਥੇ ਤੇ ਵਿਵੇਕਸਰ ਸਰੋਵਰ ਦੇ ਬਿਲਕੁਲ ਹੀ ਨਾਲ ਹੀ ਇਹ ਗੁਰਦੁਆਰਾ ਸਾਹਿਬ ਪੈਂਦਾ ਹੈ, ਜੋ ਕਿ ਗੁਰੂ ਅਰਜਨ ਦੇਵ ਜੀ ਦਾ ਹੈ। ਇਸੇ ਸਥਾਨ ਤੇ ਗੁਰੂ ਅਰਜਨ ਦੇਵ ਜੀ ਨੇ ਗਉੜੀ ਸੁਖਮਨੀ ਸਾਹਿਬ ਜੀ ਦੀ ਉਚਾਰਨ ਕੀਤਾ ਸੀ। ਤੇ ਆਪਾਂ ਆਓ ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਇੱਥੇ ਸਰੋਵਰ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਇੱਥੇ ਜੋ ਵੀ ਹੈ। ਦਰਸ਼ਨ ਕਰੋ ਜੀ।
ਚੱਕਰਾਂ 'ਚ ਪੈ ਗਏ ਯਾਰ ਤੂੰ, ਹੁਣ ਤਾਂ ਮੈਨੂੰ ਵੀ ਸੱਚੀ ਲੱਗਣ ਲੱਗ।
ਤੇ ਇਹ ਸਾਹਮਣੇ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਬਣਿਆ ਹੋਇਆ ਹੈ, ਜਿੱਥੇ ਇਸੇ ਸਥਾਨ ਤੇ ਗੁਰੂ ਅਰਜਨ ਦੇਵ ਜੀ ਨੇ ਗਉੜੀ ਸੁਖਮਨੀ ਸਾਹਿਬ ਦੀ ਬਾਣੀ ਦਾ ਉਚਾਰਨ ਕੀਤਾ ਸੀ। ਤੇ ਇਹ ਸਾਹਮਣੇ ਬੇਰੀ ਬਣੀ ਹੋਈ ਹੈ, ਨਾਲ ਇਹ ਸਰੋਵਰ ਬਣਿਆ ਹੋਇਆ ਹੈ ਤੇ ਤੁਸੀਂ ਦਰਸ਼ਨ ਕਰੋ ਜੀ। ਤੇ ਇਹ ਸਥਾਨ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ ਹੈ, ਜੋ ਕਿ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਤੇ ਤੁਸੀਂ ਦਰਸ਼ਨ ਕਰੋ ਜੀ। ਤੇ ਇਸ ਦੇ ਬਿਲਕੁਲ ਨਾਲ ਹੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ ਤੇ ਉੱਥੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਤੁਸੀਂ ਦਰਸ਼ਨ ਕਰੋ ਜੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਜੀ ਦੇ, ਤੇ ਆਪਾਂ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ। ਤੇ ਇਹਦੇ ਨਾਲ ਹੀ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਹੈ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ।
ਇਹ ਤੁਸੀਂ ਜੋ ਦੇਖ ਰਹੇ ਹੋ, ਇਹ ਬਿਲਕੁਲ ਹੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ, ਕਿਉਂਕਿ ਬਾਬਾ ਜੋਧ ਸਿੰਘ ਰਾਮਗੜ੍ਹੀਆ ਦੀ ਇਹ ਇੱਕ ਯਾਦਗਾਰ ਬਣਾਈ ਹੋਈ ਹੈ। ਜੱਸਾ ਸਿੰਘ ਰਾਮਗੜ੍ਹੀਆ ਤੋਂ ਬਾਅਦ ਇਸ ਮਿਸਲ ਦੇ ਜਥੇਦਾਰ ਬਾਬਾ ਜੋਧ ਸਿੰਘ ਰਾਮਗੜ੍ਹੀਆ ਹੀ ਬਣੇ ਸੀ। ਉਹਦੇ ਬਾਅਦ ਆਪਾਂ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਦੇਖਿਆ, ਜੋ ਕਿ ਇੱਥੇ ਉਹਨਾਂ ਦੀ ਯਾਦ ਵਿੱਚ ਬਣਾਇਆ ਹੋਇਆ ਹੈ। ਤੇ ਤੁਸੀਂ ਵੀ ਦੇਖੋ ਜੀ, ਦਰਸ਼ਨ ਕਰੋ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਫਿਰ ਜੋ ਕਿ ਉੱਥੇ ਸੰਤੋਖਸਰ ਸਰੋਵਰ ਦੇ ਬਿਲਕੁਲ ਸਾਹਮਣੇ ਪਾਰਟੀਸ਼ਨ ਮਿਊਜ਼ੀਅਮ ਬਣਿਆ ਹੋਇਆ ਹੈ ਤੇ ਉਹ ਆਪਾਂ ਨੇ ਦੇਖਿਆ, ਅੰਦਰੋਂ ਕੁਛ ਆਪਣੇ ਤਸਵੀਰਾਂ ਲਈਆਂ, ਜੋ ਕਿ ਆਜ਼ਾਦੀ ਦੇ ਟਾਈਮ ਦਾ ਬਣਿਆ ਹੋਇਆ ਤੇ ਇੱਥੇ ਬਹੁਤ ਕੁਛ ਪਿਆ ਹੈ ਦੇਖਣ ਵਾਸਤੇ। ਤੇ ਇੱਥੇ ਦੀ ਟਿਕਟ ਜ਼ਿਆਦਾ ਨਹੀਂ ਹੈ, ਸਿਰਫ 10 ਰੁਪਏ ਟਿਕਟ ਹੈ ਤੇ ਸਵੇਰ ਨੂੰ 10 ਵਜੇ ਤੋਂ ਸ਼ਾਮ ਦੇ 6 ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਤੇ ਤੁਸੀਂ ਜਾ ਕੇ ਇੱਥੇ ਜ਼ਰੂਰ ਦੇਖੋ ਤੇ ਆਪਾਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗਦਾ ਹੈ। ਤੇ 1947 ਵਿੱਚ ਜਦੋਂ ਵੰਡ ਹੋਈ ਸੀ, ਉਹਦੇ ਬਾਰੇ ਬਹੁਤ ਇੱਥੇ ਚੀਜ਼ਾਂ ਲੱਗੀਆਂ ਹੋਈਆਂ ਨੇ ਜੋ ਦੇਖਣ ਯੋਗ ਨੇ ਤੇ ਤੁਸੀਂ ਜ਼ਰੂਰ ਜਾਓ ਇੱਥੇ, ਜ਼ਰੂਰ ਜਾ ਕੇ ਦੇਖੋ। ਤੇ ਉਹਦੇ ਬਾਅਦ ਇੱਕ ਬਾਬਾ ਅਟੱਲ ਰਾਏ ਜੀ ਦਾ ਗੁਰਦੁਆਰਾ, ਜੋ ਕਿ ਆਪਾਂ ਉਸ ਦੀ ਅਲੱਗ ਵੀਡੀਓ ਬਣਾਵਾਂਗੇ ਪ੍ਰੋਪਰ। ਉਹਦੇ ਬਾਰੇ ਆਪਾਂ ਤੁਹਾਨੂੰ ਪ੍ਰੋਪਰ ਸੰਖੇਪ ਵਿੱਚ ਦੱਸਾਂਗੇ। ਤੇ ਉੱਥੇ ਜੋ ਕਿ ਉੱਥੇ ਚਿੱਤਰਕਾਰੀ ਹੋਈ ਹੋਈ ਹੈ, ਗੁਰੂ ਨਾਨਕ ਦੇਵ ਜੀ ਦੇ ਪੂਰੇ ਜੀਵਨ ਬਾਰੇ ਦੱਸੀ ਹੋਈ ਹੈ, ਉਹ ਵੀ ਆਪਾਂ ਤੁਹਾਨੂੰ ਉੱਥੇ ਪ੍ਰੋਪਰ ਉਹਦੀ ਵੀਡੀਓ ਬਣਾਈ ਹੋਈ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਉਹਦੇ ਨਾਲ ਹੀ ਆਪਾਂ ਜੋ ਕਿ ਤੁਹਾਨੂੰ ਪਹਿਲਾਂ ਦੱਸਿਆ ਵੀ ਜੋ ਕਿ ਆਪਣੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਤੇ 6 ਹਮਲੇ ਹੋਏ ਨੇ, ਉਹਦੀ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ ਤੇ ਇਹ ਦੋ ਵੀਡੀਓ ਆਪਾਂ ਬਾਅਦ ਚੋਂ ਅਪਲੋਡ ਕਰਾਂਗੇ। ਤੇ ਤੁਸੀਂ ਮੇਰਾ ਇੱਦਾਂ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ ਤੇ ਮੇਰਾ ਵੀਡੀਓ ਦੇਖਦੇ ਰਹੋ।